ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨੂੰ ਲੱਗਿਆ ਵੱਡਾ ਝਟਕਾ। ਇੱਕ ਪਾਸੇ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤੇ ਗਏ ਹਲਕਾ ਜਲੰਧਰ ਸੈਂਟਰਲ ਤੋਂ ਰਮਨ ਅਰੋੜਾ, ਜਿਨ੍ਹਾਂ ਦੇ ਵੱਡੇ ਖੁਲਾਸੇ ਵੀ ਕੀਤੇ ਵਿਜੀਲੈਂਸ ਅਤੇ ਵੀਜੀ ਦੇ ਸਰਵਉੱਚ ਅਧਿਕਾਰੀਆਂ ਨੇ ਕਿ ਕਿਸ ਤਰ੍ਹਾਂ ਪੁੱਠੇ ਸਿੱਧੇ ਹੱਥ ਮਾਰ ਕੇ, ਲੋਕਾਂ ਤੇ ਦਬਾਅ ਪਾ ਕੇ, ਲੋਕਾਂ ਨੂੰ ਧਮਕਾ ਕੇ ਕਰੋੜਾਂ ਰੁਪਏ ਦਾ ਗਬਨ ਕੀਤਾ ਗਿਆ। ਵਿਜੀਲੈਂਸ ਹੁਣ ਵੀ ਛਾਪੇਮਾਰੀ ਕਰ ਰਹੀ ਹੈ ਉਹਨਾਂ ਦੇ ਰਿਸ਼ਤੇਦਾਰਾਂ ਉੱਤੇ ਜਾਂ ਜਿਹੜੇ ਉਹਦੇ ਨਾਲ ਬਿਊਰੋਕ੍ਰੇਸੀ ਦੇ ਵਿੱਚ ਕੰਮ ਕਰਦੇ ਸੀ, ਕਿਉਂਕਿ ਜਾਅਲੀ ਨੋਟਿਸ ਭੇਜੇ ਜਾਂਦੇ ਸੀ ਰਮਨ ਅਰੋੜਾ ਵੱਲੋਂ। ਲੇਕਿਨ ਇੱਕ ਇੱਧਰ ਹੋਰ ਵਿਧਾਇਕ ਫਸ ਗਏ ਨੇ। ਸੀਬੀਆਈ ਅਤੇ ਈਡੀ ਦੇ ਸਰਵਉੱਚ ਅਧਿਕਾਰੀ ਬੜੇ ਵੱਡੇ ਪੱਧਰ ਉੱਤੇ ਜਾਂਚ ਕਰਨ ਜਾ ਰਹੇ ਨੇ। ਇਹ ਖੁਲਾਸਾ ਖੁਦ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਨੇ ਕੀਤਾ ਹੈ ਕਿ ਜਿਸ ਨੂੰ ਅਸੀਂ ਵਿਧਾਇਕ ਬਣਾਇਆ, ਉਸ ਨੇ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਤੰਗਲੀ ਦੇ ਨਾਲ ਪੈਸਾ ਇਕੱਠਾ ਕੀਤਾ ਅਤੇ ਰੱਜ ਕੇ ਲੋਕਾਂ ਨੂੰ ਲੁੱਟਿਆ ਵੀ ਤੇ ਕੁੱਟਿਆ ਵੀ ਤੇ ਪੈਸਾ ਵੀ ਇਕੱਠਾ ਕੀਤਾ। ਯਾਨੀ ਕਿ ਜਦੋਂ ਨਾਮਜ਼ਦਗੀ ਦੇ ਪਰਚੇ ਭਰੇ ਗਏ ਸੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਤਾਂ ਇਸ ਉਮੀਦਵਾਰ ਦੇ ਕੋਲ ਸੀ ਢਾਈ ਕਰੋੜ ਰੁਪਏ ਦੀ ਜਾਇਦਾਦ, ਲੇਕਿਨ ਹੁਣ ਪੰਜਾਹ ਕਰੋੜ ਰੁਪਏ ਦੀ ਕਿਵੇਂ ਬਣ ਗਈ? ਯਾਨੀ ਕਿ ਕਿਹੜੀ ਉਸ ਵਿਧਾਇਕ ਦੇ ਕੋਲ ਜਾਦੂ ਦੀ ਛੜੀ ਹੈ ਕਿ ਛੂ ਮੰਤਰ ਕੀਤਾ ਅਤੇ ਇਹ ਜਾਇਦਾਦ ਢਾਈ ਕਰੋੜ ਤੋਂ ਵੱਧ ਕੇ ਪੰਜਾਹ ਲੱਖ ਹੋ ਗਈ। ਇਸ ਦਾ ਜ਼ਿਕਰ ਖੁਦ ਸੁਨੀਲ ਕੁਮਾਰ ਜਾਖੜ ਨੇ ਵੀ ਕੀਤਾ ਹੈ ਕਿ ਇਹਨਾਂ ਵਿਧਾਇਕਾਂ ਅਤੇ ਮੰਤਰੀਆਂ ਦੀ ਤਹਿਕੀਕਾਤ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਲੇਕਿਨ ਇੱਧਰ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਨੇ ਸ਼ਿਕਾਇਤ ਕੀਤੀ ਹੈ ਈਡੀ ਅਤੇ ਸੀਬੀਆਈ ਨੂੰ, ਭਈ ਮੇਰੇ ਜਿਹੜੇ ਵਿਧਾਇਕ ਨੇ ਮੇਰੀ ਪਾਰਟੀ ਦੇ ਹਲਕਾ ਗੁਰੂ ਸਾਹਿਬ ਦੇ ਫੌਜਾ ਸਿੰਘ ਸਰਾਰੀ, ਜਿਨ੍ਹਾਂ ਉੱਤੇ ਕਥਿਤ ਇਲਜ਼ਾਮ ਲਗਾਏ ਨੇ ਦੀਪਕ ਸ਼ਰਮਾ ਨੇ, ਦੱਸਿਆ ਕਿ ਐਮਐਲਏ ਸਾਹਿਬ, ਤੁਸੀਂ ਪਹਿਲਾਂ ਵੀ ਜਾਂਚ ਕਹਿੰਦੇ ਸੀ ਕਰਾਉਣ ਨੂੰ, ਜਦੋਂ ਕਣਕ ਚੋਰੀ ਵਾਲੇ ਮਸਲੇ ਵਿੱਚ ਆਡੀਓ ਲੀਕ ਹੋਈ ਸੀ, ਪਰ ਉਦੋਂ ਕਿਸੇ ਨੇ ਕਿਸੇ ਨੇ ਨਹੀਂ ਕਰਵਾਈ, ਤੁਸੀਂ ਨਹੀਂ ਕਰਵਾਈ। ਹੁਣ ਜਾਂਚ ਸੀਬੀਆਈ ਅਤੇ ਈਡੀ ਕਰੇਗੀ ਆਪਣੇ ਹਿਸਾਬ ਨਾਲ, ਉਹਨਾਂ ਵੱਲੋਂ ਸਾਨੂੰ ਪੂਰਨ ਭਰੋਸਾ ਦਿੱਤਾ ਗਿਆ ਹੈ। ਅੱਜ ਜੇਕਰ ਤੁਸੀਂ ਕਹਿੰਦੇ ਹੋ ਕਿ ਦੀਪਕ ਸ਼ਰਮਾ ਬੌਸ ਲੱਗਿਆ ਹੈ, ਹਿਸਾਬ ਦੇਵਾਂ, ਤਾਂ ਮੈਂ ਤੁਹਾਡੀ ਨੌਲੇਜ ਵਿੱਚ ਵਾਧਾ ਕਰਾਂ, ਬਿਲਕੁਲ ਹਾਂ, ਪੈਸਾ ਜਨਤਾ ਦਾ ਹੈ, ਜਨਤਾ ਹੀ ਹਿਸਾਬ ਲਵੇਗੀ, ਕਿਉਂਕਿ ਜਦੋਂ ਵੋਟਾਂ ਵੋਟ ਪਈ ਉਹੀ ਇਹੀ ਗੱਲ ਕਹਿ ਕੇ ਲਈ ਸੀ ਕਿ ਇੱਕ ਇੱਕ ਪੈਸੇ ਦਾ ਹਿਸਾਬ ਦੇਵਾਂਗੇ, ਫਿਰ ਹੁਣ ਲਈ ਨਹੀਂ। ਯਾਨੀ ਕਿ ਪੰਜਾਬ ਦੇ ਮੰਤਰੀਆਂ ਤੇ ਵਿਧਾਇਕਾਂ ਨੇ ਉਹਦਾ ਗੱਲ ਕੀਤੀ ਸੀ ਕਿ ਇੱਕ ਇੱਕ ਪੈਸੇ ਦਾ ਹਿਸਾਬ ਦੇਵਾਂਗੇ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਦੀਪਕ ਸ਼ਰਮਾ ਨੇ ਐਮਐਲਏ Fauja Singh Sarari ਦੀ ਸੀਬੀਆਈ ਅਤੇ ਈਡੀ ਨੂੰ ਸ਼ਿਕਾਇਤ ਕਰ ਦਿੱਤੀ ਹੈ। ਸੀਬੀਆਈ ਅਤੇ ਈਡੀ ਦੇ ਸਰਵਉੱਚ ਅਧਿਕਾਰੀਆਂ ਨੇ ਭਰੋਸਾ ਦਿੱਤਾ ਹੈ ਕਿ ਫੌਜਾ ਸਿੰਘ ਕਾ ਤੇ ਕਾਰਵਾਈ ਹੋਵੇਗੀ ਜੇਕਰ ਉਹ ਗਲਤ ਪਾਏ ਜਾਂਦੇ ਨੇ। ਇੱਧਰ ਫੌਜਾ ਸਿੰਘ ਸਰਹਾਲੀ ਵੱਲੋਂ ਵੀ ਚੈਲੰਜ ਕਰ ਦਿੱਤਾ ਗਿਆ ਹੈ ਦੀਪਕ ਸ਼ਰਮਾ ਨੂੰ ਕਿ ਕਿਸੇ ਵੀ ਤਰ੍ਹਾਂ ਦੀ ਜਾਂਚ ਕਰਵਾ ਲਓ, ਮੈਂ ਆਪਣੇ ਪੱਖ ਰੱਖਣ ਨੂੰ ਤਿਆਰ ਹਾਂ। ਕੀ ਦੀਪਕ ਸ਼ਰਮਾ ਗਲਤ ਨੇ ਜਾਂ ਫੌਜਾ ਸਿੰਘ ਸਰਹਾਲੀ? ਆਉਣ ਵਾਲੇ ਦਿਨਾਂ ਦੇ ਵਿੱਚ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਵੇਗਾ। ਧੰਨਵਾਦ।